ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜਿੱਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਹੁੰਦੀਆਂ ਰਹਿੰਦੀਆਂ ਨੇ। ਹਰ ਵਕਤ ਬਾਈ ਕੋਲ ਪਸ਼ੂ ਅਵੇਲੇਬਲ ਹੁੰਦੇ ਆ ਜੀ। ਹਰੇਕ ਪ੍ਰਕਾਰ ਦਾ ਪਸ਼ੂ, ਜਰਸੀ, HF cross, ਹਰ ਪ੍ਰਕਾਰ ਦਾ ਸੂਇਆ ਸਵਾਇਆ ਜਾਂ ਗੱਭਣ ਨਗ ਹਰ ਵਕਤ ਅਵੇਲੇਬਲ ਹੁੰਦੇ ਆ। ਅੱਜ ਦੀ ਵੀਡੀਓ 'ਚ ਟੋਟਲ 7 ਨਗ ਆ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਹਰਦੇਵ ਸਿੰਘ, ਪਿੰਡ ਚੜਿੱਕ ਦੇ ਕੋਠੇ, ਜ਼ਿਲ੍ਹਾ ਮੋਗਾ ਵੀਰੇ।
ਮੋਬਾਈਲ ਨੰਬਰ ਜੀ?
7717605242 ਜੀ।
ਠੀਕ ਆ ਬਾਈ, ਅੱਜ ਦੀ ਵੀਡੀਓ 'ਚ ਕਿੰਨੇ ਨਗ ਆ ਜੀ?
ਸੱਤ ਆ ਵੀਰੇ।
ਠੀਕ ਆ, ਸੱਤੇ ਹੀ ਗੱਭਣ ਆ ਬਾਈ?
ਸੱਤੇ ਗੱਭਣ ਆ ਵੀਰੇ, ਤਿਆਰ ਹੀ ਹੈ।
ਇੱਕ ਨੰਬਰ ਤੋਂ ਬਾਈ ਸ਼ੁਰੂ ਕਰ ਲੈਂਦੇ ਆ, HF ਤੋਂ। ਇਹਦੀ ਕੀ ਡਿਟੇਲ ਆ ਜੀ?
HF cross ਆ ਵੀਰੇ, ਇਹਦੀ ਦੂਜਾ ਸੂਆ ਵੱਛੀ।
ਠੀਕ ਆ ਬਾਈ।
ਦੁੱਧ 16 17 ਦੇ ਦੱਸਿਆ ਵਾ
ਠੀਕ ਆ ਬਾਈ, ਦਿਨ ਕਿੰਨੇ ਲੈਂਦੀ ਆ ਜੀ?
ਦਿਨ ਵੀਰੇ ਤਿਆਰ ਹੀ ਆ, ਪੰਜ ਚਾਰ ਹੀ, ਬਾਹਲੇ ਨਹੀਂ।
ਪੰਜ ਚਾਰ ਲੈ ਜੂਗੀ। ਠੀਕ, ਥਣਾਂ ਦੀ ਡਨ ਆ ਜੀ?
ਥਣਾਂ ਦੀ ਓਕੇ ਆ।
ਸੀਲ ਸਲੱਗ ਵੀ ਪੂਰੀ ਤੋਰ।
ਪੂਰੀ ਫੁੱਲ ਵੀਰੇ। ਜਿਵੇਂ ਮਰਜੀ ਬੈਠਾ ਰਹੇ।
ਤੋਰ ਕੇ ਦਿਖਾ ਦੀ ਵੀਰ। ਸੂਆ ਦੂਜਾ ਬਾਈ ਦੱਸਦਾ ਜੀ, ਦਿਨ ਪੰਜ ਚਾਰ ਲੈ ਜੂਗੀ, ਲਗਭਗ ਹਫਤਾ ਮੰਨ ਕੇ ਆ ਜਾਓ ਜੀ। ਕਈ ਵਾਰ ਇੱਕ ਦੋ ਦਿਨ ਪਸ਼ੂ ਉੱਪਰ ਵੀ ਲੈ ਜਾਂਦਾ ਜਾਂ ਪਹਿਲਾਂ ਵੀ ਸੂ ਪੈਂਦਾ ਜੀ। ਥਣਾਂ ਦੀ ਓਕੇ ਹੋਊਗੀ, ਬੇਫਿਕਰ ਹੋ ਜਾਓ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੋਏ, ਹੱਥੀਂ ਚਵਾਈ ਵਾਲਾ ਥਣ ਆ ਜੀ। ਬਾਕੀ ਚਾਰ ਹੀ ਥਣ ਆ, ਫੋਟ ਨਹੀਂ, ਸ਼ਾਂਕ ਨਹੀਂ ਕੋਈ। ਮੋੜ ਲਿਆਈਂ ਵੀਰ। ਕੁਆਲਿਟੀ ਵੀ ਚੰਗੀ ਆ ਜੀ। ਦਿਨ ਲੈਂਦੀ ਆ ਜੇ 17 18 ਕਿਲੋ ਬਾਈ ਦੱਸਦਾ ਕਿ ਮਾਲਕਾਂ ਨੇ ਦੱਸਿਆ ਕਿ ਆਪਣਾ ਚੋਇਆ ਵਾ, 1 ਈਅਰ ਪਲੱਸ ਦੀ ਉਮੀਦ ਆ। ਬਾਕੀ ਸੇਵਾ ਦਾ ਜਿੰਨੀ ਤੁਸੀਂ ਕਰ ਲਓਗੇ ਜੀ। ਬਾਈ ਕਹਿੰਦਾ ਮੇਰੇ ਘਰੇ ਆਪਦੀ ਪਾਸ ਕਰਕੇ ਲੈ ਜਿਓ, ਕਿਉਂਕਿ ਮੈਂ ਪੈਸੇ ਲਾਏ ਆ, ਮੈਂ ਪਾਸ ਕਰਕੇ ਲੈ ਕੇ ਆਇਆ, ਤੁਸੀਂ ਆਪਦੀ ਪਾਸ ਕਰਕੇ ਲੈ ਜਾਓ। ਜਮਾ ਜਾਇਜ਼ ਜੀ ਡਿਮਾਂਡ ਬਾਈ ਇਹਦੀ?
41 ਦੀ ਦੇ ਦਿਆਂਗੇ ਵੀਰੇ।
ਹੋ ਜੂ ਲੈਸ ਜੀ?
ਕਰ ਦਿਆਂਗੇ ਜੀ।
ਠੀਕ ਹੈ ਜੀ, 41,000 ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ, ਵਿੱਚੋਂ ਲੈਸ ਹੋ ਜਾਊਗਾ ਜੀ। 2 ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
2 ਨੰਬਰ ਵੀਰੇ ਜਰਸੀ ਆ, ਦੂਆ ਹੀ ਸੂਆ।
ਠੀਕ ਹੈ, ਦਿਨ ਕਿੰਨੇ ਲੈਂਦੀ ਆ ਬਾਈ?
ਦਿਨ ਇਹ ਪੰਜ ਚਾਰ ਹੀ ਲਊ, ਬਾਹਲੇ ਨਹੀਂ ਵੀਰੇ।
ਠੀਕ ਹੈ, ਕਿੰਨਾ ਕੁ ਪਾ ਜੂ ਬਾਈ?
ਦੁੱਧ ਵੀਰੇ ਨੂੰ ਚਾਹੀਦਾ 16 17।
ਠੀਕ ਆ ਬਾਈ, ਥਣਾਂ ਦੀ ਇਹ ਵੀ ਡਨ?
ਇਹ ਵੀ ਓਕੇ ਹੋਊਗੀ।
ਲੈ ਚੱਲੀ ਵੀਰੇ, ਬਾਹਰ ਨੂੰ ਲਿਆ। ਕੱਦ ਕਾਠ ਵੀ ਚੰਗਾ ਜੀ, ਵਜਨ ਵੀ ਚੰਗਾ ਜੀ, ਜਰਸੀ ਆ ਜਾਂਦੀ ਆ। ਦੁੱਧ ਬਾਈ 10 10 17 18 ਪਾ ਜੂਗੀ ਜੀ। ਦਿਨ ਹਜੇ 5-4 ਦਿਨਾਂ ਦੀ ਬਾਕੀ, ਡੇਟ ਮੁਤਾਬਕ ਕੱਚੀ ਆ ਜੀ। ਬਾਕੀ ਇੱਕ ਦੋ ਦਿਨ ਪਸ਼ੂ ਕਈ ਵਾਰ ਉੱਪਰ ਵੀ ਲੈ ਜਾਂਦਾ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਵੇ, ਹੱਥੀਂ ਚਵਾਈ ਵਾਲਾ ਥਣ ਦੇਖ ਸਕਦੇ ਹੋ ਤੁਸੀਂ। ਥਣ ਕੱਲਾ ਕੱਲਾ ਨਿਖੜਵਾਂ, ਫੇਸ ਕੁਆਲਿਟੀ ਵੀ ਸੋਹਣੀ ਆ, ਚੈੱਕ ਕਰ ਲਓ ਜੀ। ਇਹਦੀ ਜਾਇਜ਼ ਜੀ ਡਿਮਾਂਡ ਬਾਈ?
ਇਹ ਵੀਰੇ ਆਪਾਂ ਦੇ ਦਿਆਂਗੇ 39,000 ਦੀ।
ਹੋ ਜੂ ਲੈਸ ਜੀ?
ਕਰ ਦਿਆਂਗੇ ਜੀ।
ਇਹਦੀ ਡਿਮਾਂਡ ਬਾਈ 39,000 ਰੁਪਿਆ ਕਰਦੇ ਆ, ਬਾਕੀ ਲੈਸ ਹੋ ਜੂਗਾ ਜੀ। ਦਿਨ 2-4 ਵੱਧ ਵੀ ਲਿਜਾ ਸਕਦੀ ਆ, 2-4 ਦਿਨ ਪਹਿਲਾਂ ਵੀ ਸੂ ਸਕਦੀ ਆ ਜੀ। ਅੱਗੇ ਵੀਰੇ 3 ਨੰਬਰ, ਇਹਦੀ ਕੀ ਡਿਟੇਲ ਆ ਜੀ?
ਅੱਗੇ ਵੀਰੇ 3 ਨੰਬਰ, ਇਹ ਵੀ ਦੂਜਾ ਹੀ ਸੂਆ ਸੂੰਦੀ ਹੈ, ਇਹ ਵੀ ਲੈਂਦੀ ਹੈ 2-4 ਦਿਨ, ਬਾਹਲੇ ਨੇ।
ਠੀਕ ਆ, ਲੱਗ ਠੀਕ ਆ ਬਾਈ, ਇਹ ਕਿੰਨਾ ਕੁ?
ਇਹ ਦੇ ਦਿਆਂਗੇ ਵੀਰੇ 35 ਦੀ।
ਜਮਾ ਜਾਇਜ਼ ਜਮਲ ਘਰ ਦੀ ਛੋਟ ਯਾਰ 35 ਚ।
ਜਮਾ ਜਾਇਜ਼ ਜੀ। ਕਰ ਦਿਆਂਗੇ ਵੀਰੇ, ਕੋਈ ਗੱਲ ਨਹੀਂ।
ਠੀਕ ਆ ਜੀ, ਜਮਾ ਜਾਇਜ਼ ਡਿਮਾਂਡ ਆ। ਇੱਕ ਅੱਧਾ ਨਗ ਮੈਂ ਤੁਹਾਡੇ ਲਈ ਆਫਰ ਵਾਲਾ ਲੈ ਆਉਣਾ ਹੁੰਨਾਗਾ ਜੀ, ਚੋਂ ਮਾਨਤਾਨ ਆਪਾਂ ਥੋੜਾ ਜਿਹਾ ਕਹਿ ਕੇ ਜ਼ਿਆਦਾ ਕਰਾ ਲਾਂਗੇ ਜੀ। ਮੁੱਲ ਜਮਾ ਜਾਇਜ਼ ਆ ਜੀ, 35,000 ਰੁਪਿਆ ਡਿਮਾਂਡ ਆ, ਬਾਕੀ ਲੈਸ ਉਹਦੇ ਚ ਹੋ ਜਾਊਗਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਵੇ, ਹੱਥੀ ਚਵਾਈ ਵਾਲਾ ਮੋੜ ਲਿਆਈ ਵੀਰ।
ਬਾਕੀ ਠੰਡੀ ਸੀਲ ਆ ਵੀਰੇ, ਕੱਦ ਵੀ ਆ ਤੇ ਨਿੱਗਰ ਵੀ ਆ ਜੀ।
ਸਹੀ ਗੱਲ ਹੈ, ਸੀਲ ਸਲੱਗ ਵੀ ਪੂਰੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਚਾਰ ਹੀ ਥਣ ਆ, ਗੈਪ ਤੇ ਲੱਗੇ ਵੇ ਆ। ਮੋੜ ਲਿਆਈ ਵੀਰ। ਮੇਨ ਗੱਲ ਠੰਡੀ ਸੀਲ ਆ, ਭਲਾ ਜਵਾਕ ਲਈ ਫਿਰਨ ਜੀ, ਉਹ ਜਿਹਾ ਕੋਈ ਚੱਕਰ ਨਹੀਂਗਾ। 35,000 ਡਿਮਾਂਡ ਆ, ਬਾਕੀ ਲੈਸ ਬਾਈ ਕਹਿੰਦਾ ਉਹਦੇ ਚੋਂ ਜ਼ਰੂਰ ਕਰ ਦਾਂਗੇ ਜੀ। ਜਿਹਨੂੰ ਪਸੰਦ ਆਊਗੀ ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਤਿੰਨ ਨਗ ਤੁਹਾਨੂੰ ਦਿਖਾ ਚੁੱਕੇ ਆ ਜੀ, ਚਾਰ ਰਹਿ ਗਏ। ਅੱਗੇ ਬਾਈ ਇਹਦੀ ਕੀ ਡਿਟੇਲ ਆ ਜੀ? ਨੰਬਰ ਸਕਰੀਨ ਤੇ ਚੱਲੂਗਾ ਥੱਲੇ ਵਾਲੇ ਪਾਸੇ।
ਇਹ ਵੀਰੇ ਦੂਜਾ ਸੂਆ, ਇਹ ਵੀ ਤਿਆਰ ਹੀ ਆ ਜਮੀ, ਅੱਜ ਨਾ ਕੱਲ ਨੂੰ ਸੂਪੇ, ਇੱਕ ਅੱਧਾ ਹੀ ਲਊ ਵੀਰੇ।
ਠੀਕ, ਦਿਨ ਇੱਕ ਅੱਧਾ ਹੀ ਲਊਗੀ।
ਇਹ 50 ਦੀ ਦੇ ਦਿਆਂਗੇ ਵੀਰੇ।
ਠੀਕ ਆ ਬਾਈ,
ਦੁੱਧ ਮਾਲਕਾਂ ਨੇ ਦੱਸਿਆ 18-19 ਲੀਟਰ ਇਹਦੇ ਥੱਲੇ।
ਠੀਕ ਆ ਜੀ,
ਕੱਦ ਵੀ ਬਹੁਤ ਆ ਤੇ ਜਾਨ ਵੀ ਬਹੁਤ ਆ।
ਠੀਕ ਆ। ਬੈਕ ਸਾਈਡ ਤੇ ਬਈ ਆ ਵੈਸੇ ਹੀ ਆ ਮਾੜੀ ਜੀ, ਵੈਸੇ ਹੀ ਹੈ ਜੀ, ਸਰਾਖ ਹੈ ਨਹੀਂਗਾ ਜੀ ਵਿੱਚ।
ਇਹਦਾ ਉਹੀ ਆ ਵੀਰੇ ਵੈਸੇ ਮੋਮਣੀ ਜੀ ਚੱਲਦੀ ਨਹੀਂ। ਹਾਂ, ਜਮਾਂ ਹੀ ਨਹੀਂ ਗਾ ਜੀ।
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਵੇ ਆ। ਬਾਕੀ ਕੱਦ ਕਾਠ ਇਹਦਾ ਵੀ ਚੰਗਾ ਹੀ ਆ ਜੀ। ਦਿਨ ਬਾਈ ਦੱਸਦਾ ਲਗਭਗ ਤਿਆਰ ਹੀ ਆ ਜੀ, ਇੱਕ ਅੱਧਾ ਦਿਨ ਬਾਈ ਦੱਸਦਾ ਲਊਗੀ ਜੀ। ਬਾਕੀ ਵਜਨ ਵਾਲੀ ਹੈ ਜੀ, ਕੱਦ ਵਾਲੀ ਹੈ ਜੀ, ਦੇਖ ਸਕਦੇ ਹੋ ਤੁਸੀਂ, ਕੁਆਲਿਟੀ ਚੰਗੀ ਆ। 50,000 ਦੀ ਬਾਈ ਕਹਿੰਦਾ ਇਹ ਦੇ ਦਾਂਗੇ ਜੀ। ਜਿਹਨੂੰ ਇਹ ਪਸੰਦ ਆਉਂਦੀ ਹੈ ਕਨੈਕਟ ਬਾਈ ਨਾਲ ਕਰ ਲਿਓ ਜੀ। ਜੇ ਕੋਈ ਵੀਰ ਜੋੜਾ ਲੈ ਕੇ ਜਾਊਗਾ ਜੀ ਤਾਂ ਮਾਨਤਾਨ ਬਾਈ ਕਹਿੰਦਾ ਆਪਾਂ ਖੁੱਲਾ ਕਰ ਦਾਂਗੇ ਜੀ, ਉਹਦਾ ਕੋਈ ਚੱਕਰ ਨਹੀਂਗਾ, ਕਿਉਂਕਿ ਜੋੜੇ 'ਚ ਫਿਰ ਲੈਸ ਹੋ ਹੀ ਜਾਂਦਾ ਜੀ। ਕੱਚੀ ਇੱਕ ਅੱਧਾ ਦਿਨ ਕੱਢਦੀ ਆ, ਦੁੱਧ ਤੁਹਾਡੀ ਸੇਵਾ ਦਾ ਜੀ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਵੇ ਆ, ਬਾਕੀ ਥਣਾਂ ਦੀ ਡਨ ਹੋਊਗੀ ਬਾਈ।
ਓਕੇ ਬਾਈ, ਸਾਰੇ ਪਸ਼ੂ ਗਾਰੰਟੀਦਾਰ ਹੋਣਗੇ ਵੀਰੇ।
ਠੀਕ ਆ, ਠੀਕ ਆ ਜੀ।
ਹਾਂਜੀ।
ਅੱਗੇ ਵੀਰੇ ਕਿੰਨੇ ਨੰਬਰ ਆ ਗਏ ਜੀ? 5 ਨੰਬਰ ਜੀ।
ਪੰਜਵਾਂ
ਇਹਦੇ ਕੀ ਡਿਟੇਲ ਆ ਜੀ?
ਇਹ ਵੀਰੇ, ਇਹ ਵੀ ਦੂਜਾ ਸੂਆ ਹੀ ਸੂੰਦੀ ਹੈ, ਇਹ ਦੁੱਧ ਦੇ ਦੂਗੀ 15-16 ਕਿਲੋ।
ਠੀਕ ਹੈ, ਦਿਨ ਕਿੰਨੇ ਲੈਂਦੀ ਆ ਬਾਈ?
ਹਾਂ, ਦਿਨ ਇਹ ਵੀ ਤਿਆਰ ਹੀ ਹੈ ਵੀਰੇ, 2-4 ਹੀ, ਬਾਹਲੇ ਨਹੀਂ।
ਠੀਕ ਆ ਜੀ, 2-4 ਦਿਨ ਬਾਈ ਦੱਸਦਾ ਲਓ।
ਹਾਂਜੀ
ਇਹ ਵੀ ਤੋੜ ਕੇ ਦਿਖਾ ਦਿਓ ਜੀ। ਜਰਸੀ ਆ ਜਾਂਦੀ ਹੈ ਹਨਾ ਬਾਈ, ਕਾਲੇ ਰੰਗ 'ਚ ਜਰਸੀ ਆ ਜਾਂਦੀ ਹੈ।
ਹਾਂਜੀ, ਕਾਲੇ ਰੰਗ ਦੀ,
ਫੇਸ ਕੁਆਲਿਟੀ ਉਹਦੀ ਵੀ ਸੋਹਣੀ ਆ। ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ ਜੀ, ਫੈਟ ਚੰਗੀ ਹੁੰਦੀ ਹੈ। ਥਣ ਕੱਲਾ ਕੱਲਾ ਨਿਖੜਮਾ, ਹੱਥੀ ਚੁਆਈ ਵਾਲਾ। ਬਾਕੀ ਕੁਆਲਿਟੀ ਇਹਦੀ ਵੀ ਚੰਗੀ ਆ, ਠੰਡੀ ਸੀਲ ਕਰਮ ਵਾਲੀ ਪੂਰੀ ਆ।
ਠੰਡੀ ਸੀਲ ਫੁੱਲ ਆ ਵੀਰੇ।
ਇਹਦੀ ਜਾਇਜ਼ ਡਿਮਾਂਡ ਵੀਰੇ?
ਇਹ ਵੀਰੇ 38,000 ਦੀ ਦੇ ਦਿਆਂਗੇ।
ਠੀਕ ਆ, ਇਹ ਬਾਈ ਦੱਸਦਾ 38,000 ਦੀ ਦੇ ਦਾਂਗੇ ਜੀ, ਵਿੱਚੋਂ ਲੈਸ ਹੋ ਜਾਊਗਾ। ਛੋਟੇ ਛੋਟੇ ਮੁੱਲ ਹੀ ਆ ਜੀ, ਅੱਜ ਤਾਂ ਆਫਰਾਂ 'ਚ ਹੀ ਲੰਘ ਜਾਣੇ ਆ ਪਸ਼ੂ। ਅੱਗੇ ਵੀਰੇ 6 ਨੰਬਰ, ਇਹਦੀ ਕੀ ਡਿਟੇਲ ਆ ਜੀ?
6 ਨੰਬਰ ਵੀਰੇ ਲੈਂਦੀ ਆ ਹਫਤਾ।
ਠੀਕ ਆ ਜੀ।
ਇਹ 42 ਦੀ ਦੇ ਦਿਆਂਗੇ, ਇਹ ਵੀ ਦੁੱਧ ਦੇ ਦੂਗੀ 16 17 ਕਿਲੋ।
ਠੀਕ ਆ ਬਾਈ।
ਹਾਂਜੀ।
ਤੋਰ ਕੇ ਦਿਖਾ ਦਿਓ ਜੀ। ਲੈਂਦੀ ਹਜੇ ਹਫਤਾ ਬਾਈ ਦੱਸਦਾ, 16 17 ਕਿਲੋ ਲੈ ਜੂਗੀ, ਦੇ ਜੂਗੀ ਜੀ ਦੁੱਧ। ਬਾਕੀ ਥਣਾਂ ਦੇ ਸਾਈਜ਼ ਇਹਦੇ ਵੀ ਸੋਹਣੇ ਆ, ਗੈਪ ਤੇ ਲੱਗੇ ਹੋਏ ਆ, ਹੱਥੀਂ ਚਵਾਈ ਵਾਲਾ ਥਣ ਆ ਜੀ। ਵਜਨ ਵੀ ਚੰਗਾ ਇਹਦਾ, ਕੱਦ ਵੀ ਚੰਗਾ ਜੀ, ਲੰਬਾਈ ਵੀ ਚੰਗੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਕੱਚੀ ਜ਼ਰੂਰ ਆ ਜੀ ਹਫਤੇ ਦੀ। ਇਹਦੀ ਕੀ ਡਿਮਾਂਡ ਆ ਜੀ?
ਇਹ ਵੀਰੇ 42 ਦੀ ਦੇ ਦਿਆਂਗੇ।
ਠੀਕ ਆ ਜੀ, ਇਹਦੇ 42,000 ਰੁਪਿਆ ਡਿਮਾਂਡ ਆ, ਬਾਕੀ ਲੈਸ ਉਹਦੇ 'ਚ ਵੀ ਕਰ ਦਾਂਗੇ ਜੀ। ਜਿਹਨੂੰ ਇਹ ਪਸੰਦ ਆਊਗੀ ਕਨੈਕਟ ਕਰ ਸਕਦੇ ਆ ਜੀ। ਇੱਥੇ ਹੀ ਬੰਨ੍ਹ ਦੀਂ ਬਾਈ, ਕੋਈ ਗੱਲ ਨਹੀਂ। ਬਾਕੀ ਇੱਕ ਰਹਿ ਗਈ ਜੀ 7 ਨੰਬਰ, ਜੇ ਕੋਈ ਵੀਰ ਜੋੜਾ ਲੈ ਜੂਗਾ ਤਾਂ ਬਾਈ ਕਹਿੰਦਾ ਮਾਣ ਤਾਣ ਉਹ ਜਿਹਾ ਕਰ ਦਾਂਗੇ। 7 ਨੰਬਰ HF ਆ ਬਾਈ ਕੋਲ ਜੀ। ਇਹਦੀ ਕੀ ਡਿਟੇਲ ਹੈ?
HF cross ਆ ਵੀਰੇ।
ਠੀਕ ਹੈ, HF cross.
ਹਾਂਜੀ।
ਸੂਆ ਕਿੰਨਵਾਂ ਜੀ?
ਸੂਆ ਵੀਰੇ ਇਹ ਹੈਗਾ ਵਾ ਦੂਜਾ, ਅਗਲਾ ਭਲਾ ਤੀਜੇ ਮੰਨ ਲਏ।
ਠੀਕ ਆ ਜੀ। ਠੀਕ ਆ ਜੀ।
ਇਹ 49 ਦੀ ਦੇ ਦਿਆਂਗੇ ਵੀਰੇ।
49। ਦਿਨ ਕਿੰਨੇ ਲੈਂਦੀ ਆ?
ਹਾਂਜੀ, ਦਿਨ ਤਿਆਰ ਹੀ ਆ ਵੀਰੇ, ਅੱਜ ਭਲਕ ਸੂਪੂਗੀ।
ਠੀਕ ਆ ਜੀ। ਲੈ ਆਈ ਵੀਰ ਬਾਹਰ ਨੂੰ। 49,000 ਰੁਪਿਆ ਡਿਮਾਂਡ ਆ, ਬਾਈ ਕਹਿੰਦਾ ਮਾਲਕਾਂ ਨੇ ਦੂਜਾ ਕਹਿ ਕੇ ਦਿੱਤੀ ਆ, ਤੁਸੀਂ ਚਾਹੇ ਤੀਜਾ ਮੰਨ ਕੇ ਲੈ ਜਾਓ ਜੀ। ਫੇਸ ਕੁਆਲਿਟੀ ਇਹਦੀ ਵੀ ਸੋਹਣੀ। ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਵੀਰੇ ਇਹਨੂੰ ਚਾਹੀਦਾ 20 22 ਲੀਟਰ, ਕੱਦ ਦੇ ਤੇ ਵਜਨ ਦੇ ਹਿਸਾਬ ਨਾਲ।
ਠੀਕ ਆ, 20 22 ਲੀਟਰ ਦੀ ਉਮੀਦ ਕਰਦੇ ਆ ਬਾਈ।
ਬਾਕੀ ਵੀਰੇ ਗਰਮੀ ਆ, ਕੋਈ ਕਹਿ ਨਹੀਂ ਸਕਦਾ ਨਾ 20 ਤੇ ਹੀ ਖੜ ਜੇ।
ਬਾਕੀ ਸਹੀ ਗੱਲ ਆ ਜੀ, ਥੋੜਾ ਜਿਹਾ ਮੌਸਮ ਗਰਮ ਆ ਜੀ, ਤੇ ਬਾਕੀ ਅੱਗੇ ਸੇਵਾ ਦਾ ਜਿਹੜਾ ਰਿਕਾਰਡ ਆ ਉਹ 20 22 ਲੀਟਰ ਦਾ ਜੀ।
ਹੈ ਵੀ ਕ੍ਰਾਸ ਹੀ ਆ ਬਾਈ, ਪਿਓਰ HF ਨਹੀਂ।
ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ। ਦਿਨ ਬਾਈ ਦੱਸਦਾ ਹਜੇ ਲੈ ਜੂਗੀ 2-4। ਬਾਕੀ ਇਹਨਾਂ ਚੋਂ ਕੋਈ ਵੀ ਐਨੀਮਲ ਕਿਸੇ ਨੂੰ ਪਸੰਦ ਆਉਂਦਾ ਹੈ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।